ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ ਇੱਕ ਸੌ ਤੇਤੀ ਤੇ ਇੱਕ ਸੌ ਚੌਂਤੀ ਤੇ ਸਵੈਮਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਪੰਚਮ ਪਾਤਸ਼ਾਹ ਦੀ ਬਾਣੀ ਬਾਰਾਂ ਮਹਾ ਮਾਝ ਦੇ ਵਿੱਚ ਸ਼ੁਰੂ ਹੋ ਰਹੀ ਹੈ ਜੀ। ਆਓ ਆਪਾਂ ਬਾਣੀ ਦੀ ਸਾਂਝ ਪਾਈਏ ਜੀ। ਬਾਰਾਂ ਮਹਾਮਾਂਝ ਮਹੱਲਾ ਪੰਜਵਾਂ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ RAM। ਚਾਰ ਕੁੰਟ ਦਹਿ ਦਿਸ ਭ੍ਰਮੇ ਥਕ ਆਏ ਪ੍ਰਭ ਕੀ ਸਾਮ। ਤੇਨ ਦੁਧੈ ਤੇ ਬਾਹਰੀ ਕਿਤੇ ਨ ਆਵੈ ਕਾਮ। ਜਲ ਬਿਨ ਸਾਖ ਕੁਮਲਾਵਤੀ ਉਪਜਹਿ ਨਾਹੀ ਦਾਮ। ਹਰ ਨਾਹਾ ਨਾ ਮਿਲੀਐ ਸਾਜਨੈ ਕਤ ਪਾਈਐ ਬਿਸਰਾਮ। ਜਿਤ ਘਰ ਹਰ ਕੰਤ ਨਾ ਪ੍ਰਗਟਈ ਭਠ ਨਗਰ ਸੇ ਗ੍ਰਾਮ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਬਹੁਤ ਹੀ ਪਿਆਰੀ ਬਾਣੀ ਆ ਦੱਸ ਰਹੇ ਨੇ। ਕਹਿੰਦੇ ਵੀ ਅਸੀਂ ਜੀਵ ਕਹਿੰਦੇ ਆਪਣੇ ਕੀਤੇ ਹੋਏ ਪੂਰਬਲੇ ਕਰਮਾਂ ਦੇ ਹਿਸਾਬ ਨਾਲ ਵਾਹਿਗੁਰੂ ਜੀ ਤੋਂ, ਪਰਮਾਤਮਾ ਜੀ ਤੋਂ ਵਿਛੜੇ ਹੋਏ ਹਾਂ, ਪਰਮਾਤਮਾ ਜੀ ਦੇ ਚਰਨਾਂ ਤੋਂ ਵਿਛੜੇ ਹੋਏ ਹਾਂ ਆਪਣੇ ਕਰਮਾਂ ਦੇ ਹਿਸਾਬ ਦੇ ਨਾਲ ਜੋ ਅਸੀਂ ਕਰਮ ਕੀਤੇ ਨੇ। ਫਿਰ ਕਹਿੰਦੇ ਜੀਵ ਮਾਇਆ ਦੀ ਖਾਤਰ ਅਲੱਗ-ਅਲੱਗ ਦਿਸ਼ਾਵਾਂ ਦੇ ਵਿੱਚ ਦੌੜ ਭੱਜ ਕਰਦੇ ਨੇ। ਫਿਰ ਆਖਰ ਜਦੋਂ ਕੁਛ ਹੱਥ ਪੱਲੇ ਨਹੀਂ ਪੈਂਦਾ, ਥੱਕ ਕੇ ਫਿਰ ਕਹਿੰਦੇ ਵਾਹਿਗੁਰੂ ਜੀ ਹੁਣ ਤੇਰੀ ਸ਼ਰਨ 'ਚ ਆਏ ਹਾਂ, ਤੂੰ ਹੀ ਰੱਖਣ ਵਾਲਾ। ਕਹਿੰਦੇ ਜਿਸ ਤਰ੍ਹਾਂ ਕੋਈ ਜਿਹੜੀ ਗਾਂ ਹੁੰਦੀ ਆ, ਜੇ ਉਹ ਦੁੱਧ ਨਹੀਂ ਦਿੰਦੀ ਤਾਂ ਫਿਰ ਉਹ ਕਿਸੇ ਕੰਮ ਮਤਲਬ ਨਹੀਂ ਹੈਗੀ ਸਾਡੇ, ਕਿਉਂਕਿ ਸਾਨੂੰ ਮਤਲਬ ਉਹਦੇ ਤੋਂ ਕੋਈ ਨਫਾ ਨਹੀਂ ਹੋ ਰਿਹਾ, ਹੈ ਨਾ। ਫਿਰ ਇਸ ਤਰ੍ਹਾਂ ਹੀ ਕਹਿੰਦੇ ਵੀ ਜਿਸ ਤਰ੍ਹਾਂ ਖੇਤੀ ਹੁੰਦੀ ਆ, ਜਦੋਂ ਉਹ ਪਾਣੀ ਤੋਂ ਬਿਨਾਂ ਸੁੱਕ ਜਾਂਦੀ ਆ ਤਾਂ ਖੇਤੀ ਹੋ ਨਹੀਂ ਸਕਦੀ, ਫਸਲ ਹੁੰਦੀ ਨਹੀਂ ਗੀ, ਫਿਰ ਸਾਨੂੰ ਅਸੀਂ ਉਹਨੂੰ ਵੇਚ ਕੇ ਕੁਛ ਵੱਟ ਨਹੀਂ ਸਕਦੇ ਹੈਗੇ, ਫਿਰ ਉਹਦਾ ਵੀ ਕੋਈ ਫਾਇਦਾ ਨਹੀਂ ਹੋਇਆ। ਇਸ ਤਰ੍ਹਾਂ ਹੀ ਕਹਿੰਦੇ ਵੀ ਜਦੋਂ ਤੱਕ ਜੀਵ ਇਸਤਰੀ ਨੂੰ ਉਹ ਵਾਹਿਗੁਰੂ ਪਰਮੇਸ਼ਰ ਜੀ ਪ੍ਰਾਪਤ ਨਹੀਂ ਹੁੰਦੇ ਤਾਂ ਉਹ ਕਿਵੇਂ ਸੁਖੀ ਰਹਿ ਸਕਦੀ ਆ।
ਕਹਿੰਦੇ ਜਿਸ ਹਿਰਦੇ ਘਰ ਦੇ ਵਿੱਚ ਉਹ ਵਾਹਿਗੁਰੂ ਜੀ ਪ੍ਰਗਟ ਨਹੀਂ ਹੁੰਦੇ, ਉਹ ਤੇ ਇਸ ਤਰ੍ਹਾਂ ਹੈ ਜਿਵੇਂ ਕੋਈ ਘੁੱਗ ਵਸਦਾ ਨਗਰ ਹੋਵੇ, ਪਿੰਡ ਹੋਵੇ, ਜਿਵੇਂ ਕਿਤੇ ਤਪਦੀ ਭੱਠੀ ਹੁੰਦੀ ਆ, ਉਹ ਹਿਰਦੇ ਇਸ ਤਰ੍ਹਾਂ ਦੇ ਨੇ ਜਿੱਥੇ ਵਾਹਿਗੁਰੂ ਜੀ ਨਹੀਂ ਪ੍ਰਗਟ ਹੁੰਦੇ। ਸਰਬ ਸਿਗਾਰ ਤੰਬੋਲ ਰਸ ਸਣ ਦੇਹੀ ਸਭ ਖਾਮ। ਪ੍ਰਭ ਸੁਆਮੀ ਕੰਤ ਵਿਹੂਣੀਆਂ ਮੀਤ ਸੱਜਣ ਸਭ ਜਾਮ। ਨਾਨਕ ਕੀ ਬੇਨੰਤੀਆ ਕਰ ਕਿਰਪਾ ਦੀਜੈ ਨਾਮ। ਹਰ ਮੇਲੋ ਸੁਆਮੀ ਸੰਗ ਪ੍ਰਭ ਜਿਸ ਕਾ ਨਿਹਚਲ ਧਾਮ। ਕਹਿੰਦੇ ਜਿਸ ਤਰ੍ਹਾਂ ਕੋਈ ਜੀਵ ਇਸਤਰੀ ਹੈ, ਕੋਈ ਕੋਈ ਇਸਤਰੀ ਹੈ, ਜਿਸ ਤਰ੍ਹਾਂ ਕਹਿੰਦੇ ਵੀ ਉਹ ਸਾਰੇ ਸ਼ਿੰਗਾਰ ਕਰਦੀ ਹੈਗੀ ਆ, ਜਿੱਦਾਂ ਦੇ ਵੀ ਸਾਰੇ ਸ਼ਿੰਗਾਰ ਹੁੰਦੇ ਨੇ ਵੀ ਪਾਨ ਰਸ ਹੋਰ ਸਾਰੇ ਸ਼ਿੰਗਾਰ, ਪਰ ਉਹ ਜਦੋਂ ਤੱਕ ਉਹਦਾ ਪਤੀ ਦੇ ਨਾਲ ਨਹੀਂ ਹੈ, ਉਹਦੇ ਉਹਦੇ ਕੋਲ ਹੈ ਨਹੀਂ ਉਹਦਾ ਪਤੀ, ਪਤੀ ਤੋਂ ਬਿਨਾਂ ਕਹਿੰਦੇ ਉਹਦੇ ਸਾਰੇ ਜਿਹੜੇ ਕੀਤੇ ਨੇ ਸ਼ਿੰਗਾਰ ਉਹ ਵਿਅਰਥ ਨੇ ਕਹਿੰਦੇ। ਅਤੇ ਇਸ ਤਰ੍ਹਾਂ ਹੀ ਕਹਿੰਦੇ ਜੋ ਜੀਵ ਇਸਤਰੀ ਨੂੰ ਵਾਹਿਗੁਰੂ ਪਰਮੇਸ਼ਰ ਜੀ ਦਾ ਮਿਲਾਪ ਨਹੀਂ ਹੋਇਆ, ਉਹਦੇ ਲਈ ਤਾਂ ਸਾਰੇ ਜਿਹੜੇ ਹੋਰ ਸੱਜਣ ਮਿੱਤਰ ਨੇ ਉਹਦਾ ਇੱਦਾਂ ਨੇ ਜਿਵੇਂ ਉਹਦੀ ਜਿੰਦ ਦੇ ਲਈ ਜਮਰਾਜ ਬਣੇ ਹੁੰਦੇ ਨੇ ਉਹ। ਨਾਨਕ ਜੀ ਬੇਨਤੀ ਕਰਦੇ ਨੇ ਕਿ ਹੇ ਪਰਮੇਸ਼ਰ ਜੀ, ਕਿਰਪਾ ਕਰਕੇ ਸਾਨੂੰ ਆਪਣੇ ਨਾਮ ਦੀ ਦਾਤ ਦਿਓ। ਕਹਿੰਦੇ ਸਾਨੂੰ ਆਪਣੇ, ਹੇ ਸੁਆਮੀ ਜੀ, ਹੇ ਪਰਮਾਤਮਾ ਜੀ, ਸਾਨੂੰ ਆਪਣੇ ਨਾਲ ਮਿਲਾ ਲਓ। ਹੇ ਪ੍ਰਭੂ ਜੀ, ਉਹ ਪ੍ਰਭੂ ਜਿਹਦਾ ਮਹਿਲ ਅਟੱਲ ਆ, ਜਿਹਨੇ ਆਉਣਾ ਜਾਣਾ ਨਹੀਂ, ਜੋ ਸਦਾ ਹੀ ਸਥਿਰ ਹੈ, ਇੱਕ ਜਗ੍ਹਾ ਟਿਕਿਆ ਹੈ, ਜਿਹਨੇ ਹਮੇਸ਼ਾ ਹੀ ਰਹਿਣਾ। ਚੇਤ ਗੋਬਿੰਦ ਆਰਾਧੀਐ ਹੋਵੈ ਆਨੰਦ ਘਣਾ। ਸੰਤ ਜਨਾ ਮਿਲ ਪਾਈਐ ਰਸਨਾ ਨਾਮ ਪਣਾ। ਕਹਿੰਦੇ ਜੇ ਅਸੀਂ ਸੰਤ ਜਨਾਂ ਨੂੰ ਮਿਲ ਕੇ ਆਪਣੀ ਰਸਨਾ ਦੇ ਨਾਲ ਵਾਹਿਗੁਰੂ ਜੀ ਦਾ ਨਾਮ ਜਪੀਏ ਤੇ ਚੇਤਰ ਦੇ ਮਹੀਨੇ ਵਿੱਚ ਅਸੀਂ ਉਸ ਪਰਮਾਤਮਾ ਦੀ ਆਰਾਧਨਾ ਕਰੀਏ ਤਾਂ ਜੀਵ ਨੂੰ ਬਹੁਤ ਆਨੰਦ ਹੁੰਦਾ, ਆਤਮਿਕ ਆਨੰਦ ਮਿਲਦਾ। ਜਿਨ ਪਾਇਆ ਪ੍ਰਭ ਆਪਣਾ ਆਏ ਤਿਸੈ ਗਣਾ। ਕਹਿੰਦੇ ਜਿਸ ਜੀਵ ਨੇ ਇਸ ਜੀਵਨ ਦੇ ਵਿੱਚ ਉਸ ਪਰਮਾਤਮਾ ਪਰਮੇਸ਼ਰ ਦੀ ਪ੍ਰਾਪਤੀ ਕਰ ਲਈ ਹੈ, ਉਹਦਾ ਹੀ ਇਹ ਮਨੁੱਖਾ ਜੀਵਨ ਸਫਲ ਗਿਣਿਆ, ਉਹੀ ਗਿਣਤੀ ਵਿੱਚ ਹੈ ਕਿ ਉਹਨੂੰ ਮਨੁੱਖਾ ਜੀਵਨ ਮਿਲਿਆ ਸੀ।
ਇਕ ਖਿਨ ਤਿਸ ਬਿਨ ਜੀਵਣਾ, ਬਿਰਥਾ ਜਨਮ ਜਣਾ। ਕਹਿੰਦੇ ਜੇ ਇੱਕ ਪਲ ਵੀ ਕਹਿੰਦੇ ਮੇਰਾ ਕਹਿੰਦੇ ਵਾਹਿਗੁਰੂ ਜੀ ਦੀ ਯਾਦ ਤੋਂ ਬਿਨਾਂ ਗੁਜ਼ਰਦਾ ਤੇ ਇਸ ਤਰ੍ਹਾਂ ਲੱਗਦਾ ਵੀ ਸਾਰਾ ਜਨਮ ਹੀ ਬਿਰਥਾ ਚਲੇ ਗਿਆ। ਕਿੰਨੀ ਮਤਲਬ ਪ੍ਰੇਮ ਦੀ ਅਵਸਥਾ, ਇੱਕ ਖਿਨ ਯਾਦ ਨਹੀਂ ਆਈ ਵਾਹਿਗੁਰੂ ਜੀ ਦੀ ਤੇ ਉਹਨੂੰ ਇਹ ਸਮਝਣਾ ਕਿ ਪੂਰਾ ਜਨਮ ਹੀ ਬਿਰਥਾ ਚਲੇ ਗਿਆ ਯਾਦ ਤੋਂ ਬਿਨਾਂ। ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਵਣਾ, ਸੋ ਪ੍ਰਭ ਚਿਤ ਨ ਆਵਈ ਕਿਤੜਾ ਦੁੱਖ ਗਣਾ। ਕਹਿੰਦੇ ਉਹ ਪਰਮੇਸ਼ਰ ਜੀ ਤੋਂ ਜੋ ਹਰ ਇੱਕ ਜਗ੍ਹਾ ਤੇ ਆ, ਧਰਤੀ ਤੇ ਆ, ਜਲ ਤੇ ਆ, ਆਕਾਸ਼ ਵਿੱਚ ਆ, ਜੰਗਲਾਂ ਵਿੱਚ ਆ, ਜੋ ਹਰ ਇੱਕ ਜਗ੍ਹਾ ਤੇ ਵਿਆਪਕ ਆ, ਜੇ ਉਹ ਵਾਹਿਗੁਰੂ ਜੀ ਕਹਿੰਦੇ ਮੇਰੇ ਚੇਤੇ ਵਿੱਚ ਨਹੀਂ ਹੈ ਤਾਂ ਮੈਨੂੰ ਕਿੰਨਾ ਦੁੱਖ ਆ, ਕਿੰਨਾ ਦੁੱਖ ਆ। ਕਹਿੰਦੇ ਉਸ ਦੁੱਖ ਦਾ ਹਿਸਾਬ ਹੀ ਨਹੀਂ ਲੱਗ ਸਕਦਾ। ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ। ਕਹਿੰਦੇ ਪਰ ਜਿਨ੍ਹਾਂ ਨੇ ਉਸ ਵਾਹਿਗੁਰੂ ਜੀ ਨੂੰ ਸਿਮਰਿਆ, ਉਹਨੂੰ ਯਾਦ ਕੀਤਾ, ਕਹਿੰਦਾ ਉਹਨਾਂ ਉਹਨਾਂ ਦੇ ਕਿੰਨੇ ਵੱਡੇ ਭਾਗ ਨੇ। ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨਾ। ਨਾਨਕ ਜੀ ਕਹਿੰਦੇ ਨੇ, ਕਹਿੰਦੇ ਮੇਰੇ ਮੇਰੇ ਮਨ ਦੇ ਵਿੱਚ ਵਾਹਿਗੁਰੂ ਜੀ ਨੂੰ ਮਿਲਣ ਲਈ ਪਿਆਸ ਲੱਗੀ ਆ। ਕਹਿੰਦੇ ਮੇਰਾ ਮਨ ਵਾਹਿਗੁਰੂ ਜੀ ਦੇ ਦੀਦਾਰ ਨੂੰ ਕਹਿੰਦੇ ਲੋਚਦਾ ਹੈ, ਚਾਹੁੰਦਾ ਹੈ। ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲਗਾ। ਕਹਿੰਦੇ ਚੇਤ ਦੇ ਮਹੀਨੇ ਵਿੱਚ ਜੋ ਮੈਨੂੰ ਕਿ ਉਸ ਵਾਹਿਗੁਰੂ ਜੀ ਦਾ ਨਾਲ ਮਿਲਾ ਦੇਵੇ, ਕਹਿੰਦੇ ਮੈਂ ਉਹਨਾਂ ਦੇ ਪੈਰੀਂ ਪੈਣਾ। ਵੈਸਾਖ ਤੀਰਨ ਕਿਉ ਵਾਢੀਆ, ਜਿਨਾ ਪ੍ਰੇਮ ਵਿਛੋਹ। ਕਹਿੰਦੇ ਵਿਸਾਖ ਦੇ ਮਹੀਨੇ ਵਿੱਚ ਉਹ ਜੀਵ ਇਸਤਰੀਆਂ ਕਿਵੇਂ ਧੀਰਜ ਵਿੱਚ ਆ ਸਕਦੀਆਂ ਨੇ ਜਿਨ੍ਹਾਂ ਨੂੰ ਕਹਿੰਦੇ ਪ੍ਰੇਮ ਦਾ ਵਿਛੋੜਾ ਲੱਗਿਆ ਹੋਇਆ ਵਾਹਿਗੁਰੂ ਜੀ ਦਾ। ਹਰ ਸਾਜਨ ਪੁਰਖ ਵਿਸਾਰ ਕੈ ਲੱਗੀ ਮਾਇਆ ਤੋਹ, ਪੁੱਤਰ ਕਲਤਰ ਨਾ ਸੰਗ ਤਨਾ ਹਰ ਅਵਿਨਾਸੀ ਉਹ। ਕਹਿੰਦੇ ਜੋ ਜੀਵ ਇਸਤਰੀ ਕਹਿੰਦੇ ਉਸ ਪਤੀ ਪਰਮੇਸ਼ਰ ਨੂੰ ਕਹਿੰਦੇ ਵਿਸਾਰ ਕੇ ਉਹਦੀ ਯਾਦ ਨੂੰ ਕਹਿੰਦੇ ਮਾਇਆ ਵਿੱਚ ਲੱਗੀ ਹੋਈ ਆ, ਕਹਿੰਦੇ ਉਹਨੂੰ ਇਹ ਨਹੀਂ ਪਤਾ ਵੀ ਕੋਈ ਪੁੱਤਰ, ਇਸਤਰੀ, ਹੋਰ ਕੋਈ ਸੰਗੀ ਸਾਥੀ, ਧਨ ਪਦਾਰਥ, ਇਹ ਸਭ ਸਾਥ ਦੇਣ ਵਾਲੇ ਨਹੀਂ। ਸਾਥ ਦੇਣ ਵਾਲਾ ਹੈ ਤਾਂ ਇੱਕ ਉਹ ਅਵਿਨਾਸ਼ੀ ਪ੍ਰਭੂ ਜੋ ਕਦੇ ਨਾਸ਼ ਨਹੀਂ ਦਾ ਹੋਣਾ, ਜੋ ਹਮੇਸ਼ਾ ਹੀ ਹਮੇਸ਼ਾ ਹੀ ਕਹਿੰਦੇ ਸਲਾਮਤ ਹੈ।
ਪਲਚ ਪਲਚ ਸਗਲੀ ਮੋਈ, ਝੂਠੈ ਧੰਦੈ ਮੋਹ। ਇਕਸ ਹਰ ਕੇ ਨਾਮ ਬਿਨ, ਅੱਗੈ ਲਈਐ ਖੋਹ। ਕਹਿੰਦੇ ਸਾਰੀ ਕਹਿੰਦੇ ਜਿਹੜਾ ਜਗਤ ਹੈਗਾ, ਸਾਰਾ ਸੰਸਾਰ ਕਹਿੰਦੇ ਇਸ ਕਹਿੰਦੇ ਝੂਠੀ ਮਾਇਆ ਦੇ ਮੋਹ ਦੇ ਵਿੱਚ, ਧੰਦਿਆਂ ਵਿੱਚ ਲੱਗ ਕੇ ਆਪਣੇ ਜੀਵਨ ਨੂੰ ਕਹਿੰਦੇ ਵਿਅਰਥ ਗੁਆ ਰਿਹਾ। ਕਹਿੰਦੇ ਸੱਚਾਈ ਇਹ ਆ ਕਿ ਇੱਕ ਉਹਦੇ ਨਾਂ ਤੋਂ ਬਿਨਾਂ ਅੱਗੇ ਕੁਛ ਵੀ ਨਹੀਂ ਨਾਲ ਜਾਣਾ, ਸਭ ਕੁਛ ਰਸਤੇ ਵਿੱਚ ਹੀ ਲੁੱਟਿਆ ਜਾਂਦਾ, ਨਾਲ ਕੁਛ ਵੀ ਨਹੀਂ ਜਾਣਾ, ਇੱਕ ਉਹਦਾ ਨਾਂ ਜਾਣਾ। ਦਿਓ ਵਿਸਾਰ ਵਿਗੁਚਣਾ, ਪ੍ਰਭ ਬਿਨ ਅਵਰ ਨ ਕੋਏ। ਪ੍ਰੀਤਮ ਚਰਨੀ ਜੋ ਲੱਗੇ, ਤਿਨ ਕੀ ਨਿਰਮਲ ਸੋਏ। ਕਹਿੰਦੇ ਜੋ ਉਸ ਦਇਆ ਕਰਨ ਵਾਲੇ ਵਾਹਿਗੁਰੂ ਜੀ ਨੂੰ ਕਹਿੰਦੇ ਵਿਸਾਰਦੇ ਨੇ ਆਪਣੇ ਮਨ ਤੋਂ, ਕਹਿੰਦੇ ਉਹ ਆਪਣਾ ਜੀਵਨ ਖੁਆਰ ਕਰ ਲੈਂਦੇ ਨੇ, ਉਹਦੇ ਤੋਂ ਬਿਨਾਂ ਕੋਈ ਸਾਥੀ ਨਹੀਂ ਗਾ। ਦੂਜੇ ਪਾਸੇ ਜੋ ਵਾਹਿਗੁਰੂ ਜੀ ਦੇ ਚਰਨਾਂ ਨਾਲ ਜੁੜੇ ਹੋਏ ਨੇ, ਉਹਨਾਂ ਦੀ ਸੋਭਾ ਇੱਥੇ ਵੀ ਆ ਤੇ ਉੱਥੇ ਵੀ ਆ, ਲੋਕ ਤੇ ਪਰਲੋਕ ਵਿੱਚ ਉਹਨਾਂ ਦੀ ਪਵਿੱਤਰ ਸੋਭਾ ਬਣਦੀ ਆ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ ਪ੍ਰਾਪਤ ਹੋਏ। ਕਹਿੰਦੇ ਨਾਨਕ ਜੀ ਦੀ ਬੇਨਤੀ ਆ, ਹੇ ਪਰਮਾਤਮਾ ਜੀ, ਕਹਿੰਦੇ ਮੈਨੂੰ ਆਪ ਮਿਲੋ, ਮੈਨੂੰ ਆਪਣਾ ਮਿਲਾਪ ਬਖਸ਼ੋ। ਵਿਸਾਖ ਸੁਹਾਵਾ ਤਾਂ ਲੱਗੈ, ਜਾ ਸੰਤ ਭੇਟੈ ਹਰ ਸੋਏ। ਕਹਿੰਦੇ ਜੀਵ ਇਸਤਰੀ ਨੂੰ ਵਿਸਾਖ ਦਾ ਮਹੀਨਾ ਤਾਂ ਸੁਹਾਵਣਾ ਲੱਗਦਾ, ਕਿਉਂਕਿ ਵਿਸਾਖ ਉਸ ਤਰ੍ਹਾਂ ਆਨੰਦਮਈ ਮਹੀਨਾ, ਪਰ ਜੀਵ ਇਸਤਰੀ ਨੂੰ ਤਾਂ ਸੁਹਾਵਣਾ ਲੱਗਦਾ ਜੇ ਉਹ ਸੰਤ ਪ੍ਰਭੂ ਦੇ ਨਾਲ ਮਿਲਾਪ ਕਰ ਦਿੰਦੇ ਨੇ। ਹਰ ਜੇਠ ਜੁੜਨ ਦਾ ਲੋੜੀਐ, ਜਿਸ ਅੱਗੇ ਸਭ ਨਿਵਨ। ਕਹਿੰਦੇ ਜੇਠ ਦੇ ਮਹੀਨੇ ਦੇ ਵਿੱਚ ਸਾਨੂੰ ਉਸ ਪ੍ਰਭੂ ਦੇ ਨਾਲ, ਉਹਦੇ ਚਰਨਾਂ ਦੇ ਨਾਲ ਜੁੜਨਾ ਚਾਹੀਦਾ ਜਿਸ ਪ੍ਰਭੂ ਦੇ ਅੱਗੇ ਸਾਰੇ ਹੀ ਨਿਵਦੇ ਨੇ। ਹਰ ਸੱਜਣ ਦਾਵਣ ਲੱਗਿਆਂ, ਕਿਸੇ ਨਾ ਦੇਈ ਬੰਨ। ਕਹਿੰਦੇ ਜਦੋਂ ਅਸੀਂ ਉਸ ਪਰਮਾਤਮਾ ਦੇ ਚਰਨਾਂ ਨਾਲ ਜੁੜੇ ਹੁੰਨੇ ਆ, ਜਦੋਂ ਸਾਡਾ ਪ੍ਰੇਮ ਵਾਹਿਗੁਰੂ ਜੀ ਦੇ ਚਰਨਾਂ ਨਾਲ ਪਿਆ ਹੁੰਦਾ, ਫਿਰ ਅੱਗੇ ਕਿਸੇ ਜਮਰਾਜ ਦਾ ਕੋਈ ਬੰਨ੍ਹਣ ਨਹੀਂ ਪੈਂਦਾ ਸਾਨੂੰ। ਮਾਣਕ ਮੋਤੀ ਨਾਮ ਪ੍ਰਭ, ਉਨ ਲੱਗੈ ਨਾਹੀ ਸੰਨ।
ਕਹਿੰਦੇ ਦੁਨੀਆ ਦੇ ਲੋਕ ਧਨ ਪਦਾਰਥ ਕੱਟ, ਰਤਨ ਪਦਾਰਥ, ਧਨ ਪਦਾਰਥ ਜਿਹੜੇ ਹੈਗੇ ਨੇ, ਜੋ ਨਾਸ਼ ਹੋਣ ਵਾਲੇ ਨੇ, ਉਹ ਇਕੱਠੇ ਕਰਦੇ ਨੇ, ਜੋ ਗੁਆਚ ਵੀ ਸਕਦੇ ਨੇ। ਪਰ ਵਾਹਿਗੁਰੂ ਜੀ ਦਾ ਨਾਮ ਉਹ ਮਾਣਕ ਮੋਤੀ ਆ ਜਿਹਨੂੰ ਕੋਈ ਸੰਨ ਨਹੀਂ ਲੱਗਦਾ, ਜਿਹਨੂੰ ਕੋਈ ਚੋਰ ਚੋਰੀ ਨਹੀਂ ਕਰ ਸਕਦਾ। ਰੰਗ ਸਭੇ ਨਾਰਾਇਣੇ ਜੇਤੇ ਮਨ ਪਾਵਨ। ਕਹਿੰਦੇ ਜਿੰਨੇ ਵੀ ਵਾਹਿਗੁਰੂ ਜੀ ਦੇ ਕੌਤਕ ਨੇ, ਸਾਰੇ ਹੀ ਮੇਰੇ ਮਨ ਨੂੰ ਚੰਗੇ ਲੱਗਦੇ ਨੇ। ਵਾਹਿਗੁਰੂ ਜੀ ਦੇ ਰੰਗ ਸਾਰੇ ਹੀ ਬੜੇ ਮਨ ਨੂੰ ਮੋਹਣ ਵਾਲੇ ਨੇ। ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ। ਕਹਿੰਦੇ ਸੰਸਾਰ ਦੇ ਵਿੱਚ ਉਹੀ ਕੁਛ ਹੁੰਦਾ, ਉਹੀ ਜੀਵ ਕਰਦੇ ਨੇ ਜੋ ਵਾਹਿਗੁਰੂ ਜੀ ਨੂੰ ਠੀਕ ਲੱਗਦਾ, ਜੋ ਵਾਹਿਗੁਰੂ ਜੀ ਚਾਹੁੰਦੇ ਨੇ ਕਿ ਇਹ ਹੋਵੇ, ਉਹੀ ਜੀ ਕਰਦੇ ਨੇ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਜਿਨ੍ਹਾਂ ਨੂੰ ਕਹਿੰਦੇ ਪਰਮਾਤਮਾ ਜੀ ਨੇ ਆਪਣੇ ਬਣਾ ਲਿਆ, ਆਪਣੀ ਪ੍ਰੀਤ ਜਿਨ੍ਹਾਂ ਨੂੰ ਦੇਤੀ, ਕਹਿੰਦੇ ਉਹਨਾਂ ਨੂੰ ਅਸੀਂ ਵੱਡੇ ਭਾਗਾਂ ਵਾਲੇ ਕਹੀਏ। ਆਪਣ ਲੀਆ ਜੇ ਮਿਲੈ ਵਿਛੜ ਕਿਉ ਰੋਵਨ। ਕਹਿੰਦੇ ਵਾਹਿਗੁਰੂ ਜੀ ਨੂੰ ਪਾ ਲੈਣਾ ਸਾਡੇ ਹੱਥ ਵੱਸ ਨਹੀਂ। ਜੇ ਜੀਵ ਦੇ ਉੱਦਮ ਨਾਲ ਵਾਹਿਗੁਰੂ ਜੀ ਪ੍ਰਾਪਤ ਹੋ ਜਾਣ, ਫਿਰ ਜੀਵ ਵਿਛੜ ਕੇ ਕਿਉਂ ਰੋਣ, ਕਿਉਂਕਿ ਫਿਰ ਪਾ ਸਕਦੇ ਨੇ। ਪਰ ਵਾਹਿਗੁਰੂ ਜੀ ਸਾਡੇ ਉੱਦਮ ਨਾਲ ਨਹੀਂ ਮਿਲਦੇ, ਵਾਹਿਗੁਰੂ ਜੀ ਵਾਹਿਗੁਰੂ ਜੀ ਦੀ ਰਹਿਮਤ ਨਾਲ ਮਿਲਦੇ ਨੇ। ਜਿਹਦੇ ਤੇ ਉਹ ਰਹਿਮਤਾਂ ਕਰਦੇ ਨੇ ਵਾਹਿਗੁਰੂ ਜੀ, ਉਹਨੂੰ ਹੀ ਪ੍ਰਾਪਤ ਹੁੰਦੇ ਨੇ। ਵਾਹਿਗੁਰੂ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ। ਕਹਿੰਦੇ ਸਾਧਾਂ ਦੇ ਸੰਗ ਦੇ ਵਿੱਚ ਜਿਹਨੂੰ ਵਾਹਿਗੁਰੂ ਜੀ ਪ੍ਰਾਪਤ ਹੋ ਜਾਂਦੇ ਨੇ, ਨਾਨਕ ਜੀ ਕਹਿੰਦੇ ਨੇ, ਫਿਰ ਉਹ ਬਹੁਤ ਆਨੰਦ ਵਿੱਚ ਰਹਿੰਦੇ ਨੇ। ਜਿਸ ਨੂੰ ਵਾਹਿਗੁਰੂ ਜੀ ਦੀ ਪ੍ਰਾਪਤੀ ਹੋ ਗਈ, ਉਹਨੂੰ ਪਿੱਛੇ ਰਹਿ ਕੀ ਗਿਆ। ਜਿਸ ਨੂੰ ਵਾਹਿਗੁਰੂ ਜੀ ਪ੍ਰਾਪਤ ਹੋ ਗਏ, ਉਹਦੇ ਆਨੰਦ ਦੀ ਕੋਈ ਸੀਮਾ ਨਹੀਂ। ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥਨ। ਕਹਿੰਦੇ ਜੇਠ ਦਾ ਮਹੀਨਾ ਕਹਿੰਦੇ ਉਹਦੇ ਲਈ ਕਹਿੰਦੇ ਬੜਾ ਮਤਲਬ ਪ੍ਰੇਮ ਵਾਲਾ ਬਣ ਜਾਂਦਾ, ਕਹਿੰਦੇ ਉਹ ਬੜਾ ਧੰਨ ਭਾਗਾਂ ਵਾਲਾ ਬਣ ਜਾਂਦਾ, ਉਹਦੇ ਮੱਥੇ ਦੇ ਭਾਗ ਉਘੜ ਆਉਂਦੇ ਨੇ ਜਿਸ ਨੂੰ ਕਹਿੰਦੇ ਜੇਠ ਦੇ ਮਹੀਨੇ ਵਿੱਚ ਹਰੀ ਵਾਹਿਗੁਰੂ ਜੀ ਪ੍ਰਾਪਤ ਹੋ ਜਾਂਦੇ ਨੇ।
ਆਸਾੜ ਤਪੰਦਾ ਤਿਸ ਲੱਗੈ, ਹਰ ਨਾਹ ਨਾ ਜਿਨਾ ਪਾਸ। ਕਹਿੰਦੇ ਹਾੜ ਦਾ ਮਹੀਨਾ ਤਪਦਾ ਹੈ, ਪਰ ਜਿਨ੍ਹਾਂ ਦੇ ਕਹਿੰਦੇ ਹਿਰਦੇ ਦੇ ਵਿੱਚ ਹਰੀ ਦਾ ਵਾਸਾ ਨਹੀਂ ਹੈ, ਕਹਿੰਦੇ ਉਹਨਾਂ ਦੇ ਹਿਰਦੇ ਫਿਰ ਹਾੜ ਦੇ ਮਹੀਨੇ ਵਾਂਗ ਤਪਦੇ ਨੇ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ। ਦੁਇ ਪਾਏ ਵੀ ਗੁੱਚੀਐ, ਗਲ ਪਈ ਸੋ ਜਮ ਕੀ ਫਾਸ। ਕਹਿੰਦੇ ਜੋ ਜੀਵ ਉਹ ਸਾਨੂੰ ਜੋ ਜੀਵਨ ਦੇਣ ਵਾਲਾ ਜਗਤ ਦਾ ਦਾਤਾ, ਕਹਿੰਦੇ ਉਹਦੀ ਆਸ ਛੱਡ ਕੇ ਕਿਸੇ ਹੋਰ ਕਿਸੇ ਹੋਰ ਦੀ ਆਸ ਕਹਿੰਦੇ ਰੱਖਦੇ ਨੇ ਕਿ ਸਾਨੂੰ ਇੱਥੋਂ ਸੁੱਖ ਮਿਲੂ, ਕਹਿੰਦੇ ਉਹ ਦੂਜੇ ਦੇ ਪਿਆਰ ਦੇ ਵਿੱਚ ਕਹਿੰਦੇ ਉਹ ਖੁਆਰ ਹੁੰਦੇ ਨੇ, ਉਹਨਾਂ ਦੇ ਗਲ ਵਿੱਚ ਜਮ ਦੀ ਫਾਹੀ ਪੈਂਦੀ ਆ। ਸਾਡੀ ਆਸ ਸਿਰਫ ਉਸ ਪਿਆਰੇ ਤੇ ਹੋਣੀ ਚਾਹੀਦੀ ਆ ਕਿ ਤੇਰੇ ਤੋਂ ਬਿਨਾਂ ਵਾਹਿਗੁਰੂ ਜੀ ਸਾਡਾ ਕੋਈ ਆਸਰਾ ਨਹੀਂ। ਵਾਹਿਗੁਰੂ ਜੀ, ਵਾਹਿਗੁਰੂ। ਜੇਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਜੀਵ ਨੇ ਕਹਿੰਦੇ ਜੋ ਆਪਣੇ ਪੁਰਾਣੇ ਕਰਮ ਕੀਤੇ ਨੇ, ਜਿੱਦਾਂ ਦੇ ਕਹਿੰਦੇ ਬੀਜਦਾ ਕਹਿੰਦੇ ਉਹੀ ਫਿਰ ਕਹਿੰਦੇ ਉਹਨੂੰ ਵੱਢਣਾ ਪੈਂਦਾ। ਜੋ ਮੱਥੇ ਤੇ ਲਿਖਿਆ ਹੈ ਉਹ ਕਰਮ ਫਿਰ ਉਹਨੂੰ ਮਿਟਦੇ ਨਹੀਂ ਹੈਗੇ, ਉਹਨੂੰ ਨਿਭਾਉਣੇ ਪੈਂਦੇ ਨੇ। ਉਹ ਵਾਹਿਗੁਰੂ ਜੀ ਰਹਿਮਤ ਕਰਕੇ ਮਿਟਾ ਸਕਦੇ ਨੇ, ਜੀਵ ਦੇ ਹੱਥ ਵੱਸ ਨਹੀਂ, ਜੋ ਉਹਨੇ ਬੀਜਿਆ ਉਹਨੂੰ ਖਾਣਾ ਪੈਣਾ। ਰੈਣ ਵਿਹਾਣੀ ਪਛੋਤਾਣੀ, ਉੱਠ ਚਲੀ ਗਈ ਨਿਰਾਸ। ਜਿਨ ਕੋ ਸਾਧੂ ਭੇਟੀਐ, ਸੋ ਦਰਗਹਿ ਹੋਏ ਖਲਾਸ। ਜਿਸ ਜੀਵ ਨੇ ਕਹਿੰਦੇ ਵਾਹਿਗੁਰੂ ਜੀ ਨੂੰ ਯਾਦ ਨਹੀਂ ਰੱਖਿਆ, ਵਾਹਿਗੁਰੂ ਜੀ ਦਾ ਨਾਮ ਨਹੀਂ ਜਪਿਆ, ਕਹਿੰਦੇ ਉਹਦੀ ਜ਼ਿੰਦਗੀ ਰੂਪੀ ਜਿਹੜੀ ਰਾਤ ਆ ਉਹ ਇਸ ਤਰ੍ਹਾਂ ਹੀ ਪਛਤਾਵਿਆਂ ਦੇ ਵਿੱਚ ਕਹਿੰਦੇ ਲੰਘ ਜਾਂਦੀ ਆ, ਤੇ ਉਹ ਜਾਣ ਲੱਗੀ ਵੀ ਜੀਵ ਇਸਤਰੀ ਨਿਰਾਸ਼ਾ 'ਚ ਹੁੰਦੀ ਆ। ਪਰ ਕਹਿੰਦੇ ਜਿਸ ਜੀਵ ਦਾ ਸਾਧੂ ਦੇ ਨਾਲ ਮਿਲਾਪ ਹੋ ਗਿਆ, ਗੁਰੂ ਦੇ ਨਾਲ ਮਿਲਾਪ ਹੋ ਗਿਆ, ਉਹ ਦਰਗਾਹ ਦੇ ਵਿੱਚ ਮੁਕਤੀ ਮੁਕਤ ਜਾਂਦਾ, ਉਹਨੂੰ ਕੋਈ ਰੋਕ ਨਹੀਂ ਪੈਂਦੀ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ।
ਨਾਨਕ ਜੀ ਕਹਿੰਦੇ ਨੇ, ਵਾਹਿਗੁਰੂ ਜੀ, ਤੇਰੇ ਤੋਂ ਬਿਨਾਂ ਦੂਜਾ ਸਹਾਰਾ ਹੈ ਨਹੀਂ ਕੋਈ, ਤੇਰੇ ਅੱਗੇ ਹੀ ਅਰਦਾਸ ਹੈ ਪ੍ਰਭੂ ਜੀ, ਕਿਰਪਾ ਕਰਕੇ ਆਪਣੇ ਦੀਦਾਰ ਦੀ ਪਿਆਸ ਦੇ ਦਿਓ, ਆਪਣੇ ਮਿਲਣ ਦੀ ਤਾਂਘ ਮਨ ਵਿੱਚ ਪੈਦਾ ਕਰ ਦਿਓ। ਆਸਾੜ ਸੁਹੰਦਾ ਤਿਸ ਲਗੈ, ਜਿਸ ਮਨ ਹਰ ਚਰਨ ਨਿਵਾਸ। ਕਹਿੰਦੇ ਹਾੜ ਦਾ ਮਹੀਨਾ ਉਹਨਾਂ ਨੂੰ ਹੀ ਕਹਿੰਦੇ ਸੋਹਣਾ ਲੱਗਦਾ, ਉਹਨਾਂ ਨੂੰ ਹੀ ਚੰਗਾ ਲੱਗਦਾ ਜਿਨ੍ਹਾਂ ਦੇ ਹਿਰਦੇ ਵਿੱਚ ਉਸ ਪਰਮਾਤਮਾ ਦੇ ਚਰਨਾਂ ਦਾ ਨਿਵਾਸ ਹੋ ਜਾਂਦਾ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਕਹਿੰਦੇ ਸਾਵਣ ਦਾ ਮਹੀਨਾ ਬੜਾ ਚੰਗਾ ਲੱਗਦਾ ਕਿਉਂਕਿ ਵਰਖਾ ਦੀ ਰੁੱਤ ਹੁੰਦੀ ਆ, ਬਨਸਪਤੀ ਲਈ ਬਹੁਤ ਚੰਗਾ ਹੁੰਦਾ। ਪਰ ਉਹ ਜੀਵ ਇਸਤਰੀ, ਉਹ ਜੀਵ ਇਸਤਰੀ ਉਦੋਂ ਆਪਣਾ ਜਿਹੜਾ ਹਿਰਦਾ ਸੁਹਾਵਣਾ ਲੱਗਦਾ ਜਿਹਦਾ ਕਹਿੰਦੇ ਪਿਆਰ ਉਸ ਵਾਹਿਗੁਰੂ ਜੀ ਦੇ ਚਰਨਾਂ ਕਮਲਾਂ ਦੇ ਨਾਲ ਲੱਗ ਜਾਂਦਾ। ਮਨ ਤਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ। ਵਿਖਿਆ ਰੰਗ ਕੁੜਾਵਿਆ, ਦਿਸਨ ਸਭੇ ਸ਼ਾਰ। ਜਿਸ ਜੀਵ ਨੇ ਕਹਿੰਦੇ ਵਾਹਿਗੁਰੂ ਜੀ ਦੇ ਨਾਲ ਪਿਆਰ ਪੈ ਗਿਆ, ਵਾਹਿਗੁਰੂ ਜੀ ਦਾ ਇੱਕੋ ਸਹਾਰਾ ਜਿਹਨੇ ਲਿਆ, ਉਹਦਾ ਮਨ ਤਨ ਕਹਿੰਦੇ ਵਾਹਿਗੁਰੂ ਜੀ ਦੇ ਨਾਮ ਰੰਗ ਵਿੱਚ ਰੰਗਿਆ ਜਾਂਦਾ। ਵਾਹਿਗੁਰੂ ਜੀ ਦੇ ਨਾਮ ਤੋਂ ਬਿਨਾਂ ਜੋ ਮਾਇਆ ਦਾ ਪਿਆਰ ਆ ਕਹਿੰਦੇ ਉਹ ਸਾਰਾ ਕੂੜਾ, ਉਹ ਸਾਰਾ ਖਤਮ ਹੋਣ ਵਾਲਾ, ਨਾਸ਼ਵੰਤ ਆ ਕਹਿੰਦੇ। ਹਰ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਣ ਹਾਰ। ਕਹਿੰਦੇ ਵਾਹਿਗੁਰੂ ਜੀ ਦੇ ਨਾਮ ਦੀ ਬੂੰਦ ਅੰਮ੍ਰਿਤ ਹੈ ਕਹਿੰਦੇ, ਉਹ ਕਹਿੰਦੇ ਬੜੀ ਸੁਹਾਵਣੀ ਆ, ਪਰ ਕਹਿੰਦੇ ਗੁਰੂ ਦੇ ਨਾਲ ਮਿਲ ਕੇ ਹੀ ਕਹਿੰਦੇ ਉਸ ਅੰਮ੍ਰਿਤ ਰੂਪੀ ਬੂੰਦ ਨੂੰ ਪੀਆ ਜਾ ਸਕਦਾ, ਔਰ ਬੜੀ ਕਹਿੰਦੇ ਸੁਹਾਵਣੀ ਆ, ਮਨ ਨੂੰ ਬਹੁਤ ਆਨੰਦ ਦਿੰਦੀ ਆ। ਵਣ ਤਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਕਹਿੰਦੇ ਵਾਹਿਗੁਰੂ ਜੀ ਦੇ ਮਿਲਾਪ ਦੇ ਨਾਲ ਸਭ ਕੁਛ, ਸਾਰਾ ਆਲਾ ਦੁਆਲਾ, ਬਨਸਪਤੀ, ਸਾਰੇ ਪਾਸੇ ਕਹਿੰਦੇ ਖੇੜਾ ਹੀ ਖੇੜਾ ਆ ਜਾਂਦਾ। ਉਸ ਉਹ ਪਰਮਾਤਮਾ ਜੋ ਸਭ ਕੁਛ ਸਮਰੱਥ ਹੈ ਕਰਨ ਦੇ, ਜੋ ਬੇਅੰਤ ਹੈ, ਜਿਹਦਾ ਪਾਰ ਨਹੀਂ ਪਾਇਆ ਜਾ ਸਕਦਾ। ਹਰ ਮਿਲਣੈ ਨੋ ਮਨ ਲੋਚਦਾ, ਕਰਮ ਮਿਲਾਵਣ ਹਾਰ।
ਕਹਿੰਦੇ ਮੇਰਾ ਮਨ ਉਸ ਪਰਮਾਤਮਾ ਨੂੰ ਮਿਲਣ ਦੇ ਲਈ ਬੜਾ ਕਹਿੰਦੇ ਬਿਹਬਲ ਆ, ਬਹੁਤ ਬਿਹਬਲ ਆ। ਕਹਿੰਦੇ ਕਰਮ ਮਿਲਾਵਣ ਹਾਰ, ਉਹਦੀ ਬਖਸ਼ਿਸ਼ ਹੋਵੇ ਤੇ ਉਹ ਮਿਲਾ ਲਵੇ। ਕਿੰਨੀ ਪਿਆਰ ਦੀ ਮਤਲਬ ਅੰਦਰੋਂ ਜਿਸ ਤਰ੍ਹਾਂ ਮਹਿਸੂਸ ਹੋ ਰਿਹਾ ਕਿ ਕਿੰਨਾ ਪਿਆਰ ਅੰਦਰੋਂ ਉਮੜ ਰਿਹਾ ਕਿ ਵਾਹਿਗੁਰੂ ਜੀ ਨੂੰ ਮਿਲਣ ਦੇ ਲਈ ਜੀਵ ਕਿੰਨਾ ਤਤਪਰ ਆ। ਜਿਸ ਜੀਵ ਦੇ ਅੰਦਰ ਵਾਹਿਗੁਰੂ ਜੀ ਨੂੰ ਮਿਲਣ ਦੇ ਲਈ ਪਿਆਸ ਲੱਗ ਗਈ ਆ। ਵਾਹਿਗੁਰੂ ਜੀ। ਹਰ ਮਿਲਣੈ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਕਹਿੰਦੇ ਉਹ ਸਖੀਆਂ ਜਿਨ੍ਹਾਂ ਨੇ ਉਸ ਵਾਹਿਗੁਰੂ ਜੀ ਨੂੰ ਪਾ ਲਿਆ, ਮੈਂ ਉਹਨਾਂ ਤੋਂ ਸਦਕੇ ਹਾਂ, ਮੈਂ ਉਹਨਾਂ ਤੋਂ ਸਦਕੇ ਹਾਂ। ਨਾਨਕ ਹਰ ਜੀ ਮਿਆ ਕਰ, ਸ਼ਬਦ ਸਵਾਰਨ ਹਾਰ। ਨਾਨਕ ਜੀ ਕਹਿੰਦੇ ਨੇ ਪਰਮਾਤਮਾ ਜੀ ਆਪ ਹੀ ਕਹਿੰਦੇ ਜੀਵ ਤੇ ਦਿਆਲੂ ਹੁੰਦੇ ਨੇ। ਕਹਿੰਦੇ ਆਪ ਹੀ ਸ਼ਬਦ ਦੇ ਨਾਲ ਉਸ ਜੀਵ ਦਾ ਜੀਵਨ ਸਵਾਰ ਦਿੰਦੇ ਨੇ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਕਹਿੰਦੇ ਉਹੀ ਜੀਵ ਇਸਤਰੀਆਂ ਸਾਵਣ ਦੇ ਮਹੀਨੇ ਵਿੱਚ ਸੁਹਾਗਣਾਂ ਕਹਾਉਂਦੀਆਂ ਨੇ, ਜਿਨ੍ਹਾਂ ਨੇ ਵਾਹਿਗੁਰੂ ਜੀ ਦੇ ਨਾਮ ਦਾ ਹਾਰ ਆਪਣੇ ਗਲ ਵਿੱਚ ਪਾਇਆ। ਮਤਲਬ ਜੋ ਵਾਹਿਗੁਰੂ ਜੀ ਦਾ ਨਾਮ ਜਪਦੀਆਂ ਨੇ, ਨਾਮ ਜਪ ਜਪ ਕੇ ਹਾਰ ਬਣਾ ਲਿਆ ਗਲ ਦਾ। ਵਾਹਿਗੁਰੂ ਵਾਹਿਗੁਰੂ। ਭਾਦੋਏ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਲੱਖ ਸਿਗਾਰ ਬਣਾਇਆ, ਕਾਰਜ ਨਾਹੀ ਕੇਤ। ਕਹਿੰਦੇ ਦੂਜੇ ਪਾਸੇ ਉਹ ਜੀਵ ਇਸਤਰੀਆਂ ਜਿਨ੍ਹਾਂ ਨੇ ਕਹਿੰਦੇ ਦੂਜੇ ਮਾਇਆ ਦੇ ਪਿਆਰ ਦੇ ਵਿੱਚ ਵਾਹਿਗੁਰੂ ਜੀ ਨੂੰ ਭੁਲਾ ਦਿੱਤਾ। ਕਹਿੰਦੇ ਚਾਹੇ ਉਹਨਾਂ ਨੇ ਕਿੰਨਾ ਵੀ ਸਿਗਾਰ ਕੀਤਾ, ਕਿੰਨੇ ਵੀ ਕਰਮ ਕਾਂਡ ਕੀਤੇ ਨੇ ਕਹਿੰਦੇ, ਪਰ ਜਦੋਂ ਉਹਨਾਂ ਦੇ ਹਿਰਦੇ ਦੇ ਵਿੱਚ ਵਾਹਿਗੁਰੂ ਜੀ ਲਈ ਪਿਆਰ ਨਹੀਂ ਹੈਗਾ, ਫਿਰ ਉਹਨਾਂ ਦੇ ਕਹਿੰਦੇ ਬਾਕੀ ਧਾਰਮਿਕ ਕੰਮ ਕੀਤੇ ਉਹ ਕਿਸੇ ਕੰਮ ਨਹੀਂ ਗਏ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕਹਿਸਨ ਪ੍ਰੇਤ। ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਨੀ ਪੇਤ।
ਛੱਡ ਖੜੋਤੇ ਖਿਨੇ ਮਾਹੇ, ਜਿਨ ਸਿਉ ਲੱਗਾ ਹੇਤ। ਕਹਿੰਦੇ ਜਸ ਜਦੋਂ ਕਹਿੰਦੇ ਜੀਵ ਦੀ ਦੇਹ, ਕਹਿੰਦੇ ਜਦੋਂ ਜਿੰਦ ਨਿਕਲ ਜਾਂਦੀ ਆ ਤੇ ਸਰੀਰ ਢਹਿ ਢੇਰੀ ਹੋ ਜਾਂਦਾ, ਕਹਿੰਦੇ ਉਸੇ ਟਾਈਮ ਉਸੇ ਵਕਤ ਸਾਰੇ ਕਹਿਣ ਲੱਗ ਜਾਂਦੇ ਨੇ ਵੀ ਇਹ ਹੁਣ ਪ੍ਰੇਤ ਆ। ਸਰੀਰ ਤੋਂ ਸਾਰੇ ਡਰਨ ਲੱਗ ਜਾਂਦੇ ਨੇ ਨਾ। ਫਿਰ ਕਹਿੰਦੇ ਉਸ ਟਾਈਮ ਜਿਹੜੀ ਜਿੰਦ ਆ ਜੀਵ ਦੀ, ਉਹਨੂੰ ਜਮ ਲੈ ਜਾਂਦੇ ਨੇ ਫੜ ਕੇ, ਪਰ ਕਿਸੇ ਨੂੰ ਨਹੀਂ ਪਤਾ ਹੈ ਕਿ ਵੀ ਕਿੱਥੇ ਲੈ ਕੇ ਜਾਂਦੇ ਨੇ। ਉਹ ਕਹਿੰਦੇ ਸਾਰੇ ਸੰਬੰਧੀ ਜਿਨ੍ਹਾਂ ਨਾਲ ਇੰਨੇ ਸਾਲਾਂ ਦਾ ਪਿਆਰ ਲੱਗਿਆ ਹੁੰਦਾ ਜੀਵ ਦਾ, ਇੱਕ ਪਲ ਦੇ ਵਿੱਚ ਕਹਿੰਦੇ ਉਹਨਾਂ ਦਾ ਸਾਰਾ, ਕਹਿੰਦੇ ਉਹਨੂੰ ਛੱਡ ਕੇ ਪਾਸੇ ਹੋ ਜਾਂਦੇ ਨੇ, ਸਾਰਾ ਪਿਆਰ ਇੰਨੀ ਦੇਰ ਦਾ ਖਤਮ ਹੋ ਜਾਂਦਾ। ਕਹਿੰਦੇ ਹੱਥ ਮਰੋੜੈ ਤਨ ਕਪੈ, ਸਿਆਹੋ ਹੋਆ ਸੇਤ। ਜਦੋਂ ਜੀਵ ਨੂੰ ਕਹਿੰਦੇ ਮੌਤ ਆਉਂਦੀ ਆ ਨਾ, ਫਿਰ ਉਹ ਬੜਾ ਤੜਫਦਾ, ਉਹਦਾ ਰੰਗ ਬਦਲਦਾ, ਚਿੱਟੇ ਤੋਂ ਕਾਲਾ, ਕਾਲੇ ਤੋਂ ਚਿੱਟਾ ਹੁੰਦਾ, ਮਤਲਬ ਜਿਸ ਤਰ੍ਹਾਂ ਦੁੱਖ ਵਿੱਚ ਹੁੰਦਾ ਨਾ ਫਿਰ। ਪਰ ਜੇ ਜਿਸ ਨੇ ਨਾਮ ਸਿਮਰਿਆ ਵਾਹਿਗੁਰੂ ਜੀ ਦਾ, ਉਹਨੂੰ ਫਿਰ ਦੁੱਖ ਨਹੀਂ ਸਹਿਣਾ ਪੈਂਦਾ, ਉਹਨਾਂ ਨੂੰ ਫਿਰ ਜੰਮ ਦਾ, ਮੌਤ ਦਾ ਦੁੱਖ ਨਹੀਂ ਸਹਿਣਾ ਪੈਂਦਾ। ਵਾਹਿਗੁਰੂ ਜੀ ਕਿਰਪਾ ਕਰਦੇ ਨੇ ਉਹਨਾਂ ਤੇ। ਜੇ ਹਾਂਜੀ ਸੰਗਤ ਜੀ, ਮਤਲਬ ਮੌਤ ਆਉਣੀ ਆ, ਇਹ ਅਟੱਲ ਸੱਚਾਈ ਆ, ਪਰ ਫਿਰ ਉਹ ਮੌਤ ਨੂੰ, ਉਹਨਾਂ ਨੂੰ ਮੌਤ ਦਾ ਦੁੱਖ ਨਹੀਂ ਰਹਿੰਦਾ। ਉਹਨਾਂ ਨੂੰ ਮੌਤ ਦਾ ਇਹ ਹੁੰਦਾ ਕਿ ਹੁਣ ਸਾਡਾ ਵਾਹਿਗੁਰੂ ਜੀ ਨਾਲ ਮਿਲਾਪ ਹੋਣ ਲੱਗਿਆ, ਕਿ ਹੁਣ ਅਸੀਂ ਜਨਮ ਮਰਨ ਦੇ ਚੱਕਰ ਤੋਂ ਮਿਟ ਜਾਣਾ। ਜਿਨ੍ਹਾਂ ਨੇ ਉਹਦਾ ਨਾਮ ਸਿਮਰਿਆ, ਜਿਨ੍ਹਾਂ ਨੇ ਉਹਨੂੰ ਪ੍ਰਾਪਤ ਕਰ ਲਿਆ, ਉਹਨਾਂ ਨੂੰ ਜੀਂਦਿਆਂ ਜੀ ਇਸ ਗੱਲ ਦੀ ਸਮਝ ਲੱਗ ਜਾਂਦੀ ਆ। ਉਹਨਾਂ ਨੂੰ ਵਾਹਿਗੁਰੂ ਜੀ ਦਿਖਾ ਦਿੰਦੇ ਨੇ ਕਿ ਹੁਣ ਅਗਲਾ ਜੀਵਨ ਨਹੀਂ ਹੈ, ਵਾਹਿਗੁਰੂ ਜੀ ਦੇ ਚਰਨਾਂ ਵਿੱਚ ਪੱਕਾ ਨਿਵਾਸ ਮਿਲ ਜਾਣਾ। ਬਹੁਤ ਵੱਡੀਆਂ ਪ੍ਰਾਪਤੀਆਂ ਨੇ ਵਾਹਿਗੁਰੂ ਜੀ, ਸੰਗਤ ਜੀ। ਮਤਲਬ ਇਹ ਸਾਨੂੰ ਦੱਸ ਰਹੇ ਨੇ ਗੁਰੂ ਸਾਹਿਬਾਨ ਕਿ ਇਹ ਹੈ ਨੇ, ਉਹਦਾ ਨਾਮ ਜਪਿਆਂ ਮਿਲਦੀਆਂ ਨੇ, ਉਹਦੇ ਉਹਦੀ ਰਹਿਮਤ ਹੋ ਜਾਏ ਤਾਂ ਇਹ ਪ੍ਰਾਪਤੀਆਂ ਹੁੰਦੀਆਂ ਨੇ। ਵਾਹਿਗੁਰੂ ਵਾਹਿਗੁਰੂ। ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਕਹਿੰਦੇ ਜਿਸ ਤਰ੍ਹਾਂ ਦਾ ਵੀ ਜੀਵ ਕਰਮ ਕਰਦੇ ਨੇ, ਕਹਿੰਦੇ ਉਸ ਤਰ੍ਹਾਂ ਦਾ ਫਿਰ ਫਲ ਪਾਉਂਦੇ ਨੇ। ਜਿਹੜਾ ਸਾਡਾ ਇਹ ਸਰੀਰ ਆ, ਇਹ ਖੇਤ ਆ ਜਿਹਦੇ ਵਿੱਚ ਅਸੀਂ ਕਰਮ ਬੀਜਦੇ ਹਾਂ। ਜਿਸ ਤਰ੍ਹਾਂ ਦੇ ਕਰਮ ਬੀਜਦੇ ਹਾਂ, ਉਸ ਤਰ੍ਹਾਂ ਦਾ ਫਿਰ ਅਸੀਂ ਫਲ ਪਾ ਲੈਂਦੇ ਹਾਂ। ਨਾਨਕ ਪ੍ਰਭ ਸਰਣਾਗਤੀ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੁਇ ਨਰਕ ਨ ਪਾਈਐ, ਗੁਰ ਰੱਖਣ ਵਾਲਾ ਹੇਤ।
ਕਹਿੰਦੇ ਜੋ ਜੀਵ ਕਹਿੰਦੇ ਗੁਰੂ ਦੀ ਸ਼ਰਨ ਆਉਂਦੇ ਨੇ, ਕਹਿੰਦੇ ਉਹ ਫਿਰ ਗੁਰੂ ਜੀ ਵਾਹਿਗੁਰੂ ਜੀ ਦੇ ਚਰਨਾਂ ਦੇ ਕਹਿੰਦੇ ਜਿਹੜੇ ਜਹਾਜ਼ ਆ ਉਹਦੇ ਨਾਲ ਜੀਵ ਨੂੰ ਜੋੜ ਦਿੰਦੇ ਨੇ, ਫਿਰ ਜੀਵ ਨੂੰ ਨਰਕ ਵਿੱਚ ਨਹੀਂ ਜਾਣਾ ਪੈਂਦਾ। ਜਿਹਨੇ ਵਾਹਿਗੁਰੂ ਜੀ ਦੇ ਚਰਨਾਂ ਦਾ ਜਹਾਜ਼ ਜਿਹਨੂੰ ਮਿਲ ਗਿਆ, ਉਹਨੇ ਨਰਕ ਵਿੱਚ ਕਿਉਂ ਜਾਣਾ ਹੋਇਆ? ਉਹ ਤੇ ਸਿੱਧਾ ਫਿਰ ਵਾਹਿਗੁਰੂ ਜੀ ਦੇ ਚਰਨਾਂ 'ਚ ਬੈਠੇਗਾ ਨਾ। ਸਾਰੀਆਂ ਪ੍ਰਾਪਤੀਆਂ ਉਹਦੇ ਨਾਮ ਨੂੰ ਨੇ, ਉਹਦੀ ਸਿਫਤ ਨੂੰ ਨੇ, ਉਹਦੀ ਗੁਣਾਂ ਦੀ ਸਲਾਹਨਾ ਨੂੰ ਨੇ, ਉਹਨੂੰ ਚੇਤੇ ਰੱਖਣ 'ਚ ਨੇ, ਵਾਹਿਗੁਰੂ ਜੀ ਦਾ ਨਾਮ ਸਿਮਰਨ 'ਚ ਨੇ। ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਐ ਹਰ ਜਾਏ। ਫਿਰ ਕਹਿੰਦੇ ਜਦੋਂ ਅੱਸੂ ਦੀ ਕਹਿੰਦੇ ਮਿੱਠੀ ਮਿੱਠੀ ਰੁੱਤ ਆਉਂਦੀ ਹੈ, ਫਿਰ ਜੀਵ ਦੇ ਮਨ ਦੇ ਵਿੱਚ ਵਾਹਿਗੁਰੂ ਜੀ ਲਈ ਪ੍ਰੇਮ ਉਮੜਦਾ ਕਿ ਵਾਹਿਗੁਰੂ ਜੀ ਨੂੰ ਕਿਸ ਤਰ੍ਹਾਂ ਪ੍ਰਾਪਤ ਕਰੀਏ। ਮਨ ਦੇ ਵਿੱਚ ਚਾਹਨਾ ਆਉਂਦੀ ਆ ਕਿ ਪਤਾ ਕਰੀਏ ਕਿ ਵਾਹਿਗੁਰੂ ਜੀ ਨੂੰ ਕਿਵੇਂ ਮਿਲਿਆ ਜਾ ਸਕਦਾ। ਹਾਂਜੀ ਸੰਗਤ ਜੀ, ਅੱਜ ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਮੇਰੀਆਂ ਮਾਫ ਕਰਨੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਅਣਜਾਣ ਬੱਚੀ ਦੀਆਂ ਬਖਸ਼ ਦਿਓ ਸਤਿਗੁਰੂ ਜੀ। ਅੱਗੇ ਤੋਂ ਸੁਮੱਤ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ।